ਅਸੀਂ ਹਮੇਸ਼ਾ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਬਚਪਨ ਤੋਂ ਲੈ ਕੇ ਖਾਲਸਾ ਸਾਜਨਾ ਤੱਕ ਦੇ ਯੋਗਦਾਨ ਬਾਰੇ ਸੁਣਦੇ ਹਾਂ। ਪਰ ਕੀ ਤੁਸੀਂ ਜਾਣਦੇ ਹੋ ਕਿ ਗੁਰੂ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸਿੱਖ ਪੰਥ ਨੂੰ ਕਿਸ ਨੇ ਚਲਾਇਆ? ਉਹ ਮਹਿਲਾ ਜਿਸ ਨੇ ਸਿਰਫ ਗੁਰੂ ਗੋਬਿੰਦ ਸਿੰਘ ਜੀ ਦੀ ਪਤਨੀ ਹੋਣ ਦੇ ਨਾਤੇ ਨਹੀਂ, ਸਿੱਖ ਧਰਮ ਦੀ ਮਹਾਨ ਆਗੂ ਵਜੋਂ ਆਪਣਾ ਫਰਜ਼ ਨਿਭਾਇਆ। ਉਹ ਸੀ ਮਾਤਾ ਸੁੰਦਰੀ ਜੀ, ਜਿਨ੍ਹਾਂ ਨੇ ਸਿੱਖ ਧਰਮ ਨੂੰ ਉਸ ਸਮੇਂ ਸੰਭਾਲਿਆ ਜਦੋਂ ਹਾਲਾਤ ਬਹੁਤ ਹੀ ਨਾਜ਼ੁਕ ਸਨ। ਉਹ ਮਾਤਾ ਜੋ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦੁੱਖ ਸਹਿੰਦੀ ਰਹੀ, ਉਹ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਬਾਅਦ ਵੀ ਸਿੱਖਾਂ ਦੀ ਮਾਂ ਵਜੋਂ ਉਹਨਾਂ ਦੀ ਸਹਾਇਤਾ ਕਰਦੀ ਰਹੀ। ਪਰ ਉਹਨਾਂ ਬਾਰੇ ਬਹੁਤ ਘੱਟ ਜਾਣਕਾਰੀ ਮੌਜੂਦ ਹੈ। ਅੱਜ ਅਸੀਂ ਜਾਣਦੇ ਹਾਂ ਮਾਤਾ ਸੁੰਦਰੀ ਜੀ ਦੀ ਜ਼ਿੰਦਗੀ ਬਾਰੇ, ਉਹਨਾਂ ਦੀ ਤਾਕਤ ਅਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਉਹਨਾਂ ਦੀ ਪੰਥ ਨੂੰ ਸੰਭਾਲਣ ਦੀ ਮਹਾਨ ਕਹਾਣੀ। ਆਓ ਸ਼ੁਰੂ ਕਰੀਏ। ਇਤਿਹਾਸ ਨੇ ਮਾਤਾ ਸੁੰਦਰੀ ਜੀ ਦੀ ਜ਼ਿੰਦਗੀ ਬਾਰੇ ਘੱਟ ਦੱਸਿਆ, ਪਰ ਉਹ ਇੱਕ ਅਜਿਹੀ ਸ਼ਖਸੀਅਤ ਸਨ ਜਿਨ੍ਹਾਂ ਦੇ ਹੌਸਲੇ ਅਤੇ ਭਗਤੀ ਨੇ ਸਿੱਖ ਧਰਮ ਨੂੰ ਮਜ਼ਬੂਤ ਬਣਾਇਆ। ਉਹਨਾਂ ਦਾ ਜਨਮ 1667 ਵਿੱਚ ਹੁਸ਼ਿਆਰਪੁਰ ਦੇ ਪਿੰਡ ਵਿੱਚ ਹੋਇਆ। ਉਹਨਾਂ ਦੇ ਪਿਤਾ ਭਾਈ ਰਾਮ ਸਰਨ ਜੀ ਖੱਤਰੀ ਪਰਿਵਾਰ ਨਾਲ ਸੰਬੰਧਿਤ ਸਨ ਅਤੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਉਹਨਾਂ ਦੇ ਪਰਿਵਾਰ ਨੇ ਹਮੇਸ਼ਾ ਗੁਰੂ ਘਰ ਦੀ ਸੇਵਾ ਕੀਤੀ। ਮਾਤਾ ਸੁੰਦਰੀ ਜੀ ਦੇ ਬਚਪਨ ਬਾਰੇ ਬਹੁਤ ਘੱਟ ਜਾਣਕਾਰੀ ਹੈ, ਪਰ ਇਹ ਸਾਫ਼ ਹੈ ਕਿ ਉਹਨਾਂ ਦੀ ਪਰਵਰਿਸ਼ ਗੁਰੂ ਘਰ ਦੀ ਸ਼ਰਧਾ ਅਤੇ ਸੇਵਾ ਵਿੱਚ ਹੋਈ। ਉਹਨਾਂ ਦੀ ਮਾਂ ਵੀ ਇੱਕ ਧਾਰਮਿਕ ਮਹਿਲਾ ਸਨ, ਜਿਨ੍ਹਾਂ ਨੇ ਉਹਨਾਂ ਨੂੰ ਧਰਮ, ਸੰਸਕਾਰ ਅਤੇ ਹੌਸਲੇ ਦੀ ਰਾਹ ਦਿਖਾਈ। ਉਹਨਾਂ ਦੇ ਘਰ ਵਿੱਚ ਹਮੇਸ਼ਾ ਗੁਰਬਾਣੀ ਦੀ ਰਸਨਾ ਰਹਿੰਦੀ ਸੀ। ਉਹਨਾਂ ਦੀ ਪਰਵਰਿਸ਼ ਇੱਕ ਆਦਰਸ਼ ਸਿੱਖ ਮਹਿਲਾ ਵਜੋਂ ਹੋਈ, ਜਿਨ੍ਹਾਂ ਨੂੰ ਆਤਮ ਸੰਭਾਲ, ਕਰੁਣਾ ਅਤੇ ਸੇਵਾ ਦੀ ਮਹੱਤਤਾ ਸਿਖਾਈ ਗਈ। ਉਹ ਬਚਪਨ ਤੋਂ ਹੀ ਸ਼ਾਂਤ ਸੁਭਾਅ ਵਾਲੇ ਸਨ, ਪਰ ਬਹੁਤ ਬੁੱਧੀਮਾਨ ਅਤੇ ਧੀਰਜਵਾਨ ਸਨ। ਜਦੋਂ ਉਹ ਵੱਡੇ ਹੋਏ ਤਾਂ ਉਹਨਾਂ ਦੀ ਚਰਚਾ ਪੂਰੇ ਸਿੱਖ ਸੰਸਾਰ ਵਿੱਚ ਹੋਣ ਲੱਗੀ। ਕਿਸੇ ਨੂੰ ਪਤਾ ਨਹੀਂ ਸੀ ਕਿ ਇਹ ਮਹਿਲਾ ਸਿੱਖ ਧਰਮ ਦੀ ਇੱਕ ਮਹਾਨ ਆਗੂ ਬਣਨ ਵਾਲੀ ਹੈ। ਮਾਤਾ ਸੁੰਦਰੀ ਜੀ ਦੀ ਜ਼ਿੰਦਗੀ ਵਿੱਚ ਇੱਕ ਵੱਡੀ ਬਦਲਾਅ ਦੀ ਘੜੀ ਆਉਣ ਵਾਲੀ ਸੀ। ਮਾਤਾ ਸੁੰਦਰੀ ਜੀ ਦੀ ਜ਼ਿੰਦਗੀ ਵਿੱਚ 1684 ਦਾ ਸਾਲ ਬਹੁਤ ਖਾਸ ਰਿਹਾ। ਇਹ ਉਹੀ ਸਮਾਂ ਸੀ ਜਦੋਂ ਉਹਨਾਂ ਦੀ ਸ਼ਾਦੀ ਗੁਰੂ ਗੋਬਿੰਦ ਸਿੰਘ ਜੀ ਨਾਲ ਹੋਣੀ ਸੀ। ਗੁਰੂ ਗੋਬਿੰਦ ਸਿੰਘ ਜੀ ਉਸ ਸਮੇਂ ਅਨੰਦਪੁਰ ਸਾਹਿਬ ਵਿੱਚ ਰਹਿ ਰਹੇ ਸਨ। ਉਹਨਾਂ ਦੀ ਮਹਾਨਤਾ ਦੇ ਚਰਚੇ ਦੂਰ-ਦੂਰ ਤੱਕ ਫੈਲ ਚੁੱਕੇ ਸਨ। ਉਹ ਸਿਰਫ ਇੱਕ ਯੋਧਾ ਹੀ ਨਹੀਂ, ਸਗੋਂ ਇੱਕ ਮਹਾਨ ਆਧਿਆਤਮਿਕ ਆਗੂ ਵੀ ਸਨ। ਭਾਈ ਰਾਮ ਸਰਨ ਜੀ ਨੂੰ ਪਤਾ ਸੀ ਕਿ ਉਹਨਾਂ ਦੀ ਧੀ ਮਾਤਾ ਸੁੰਦਰੀ ਜੀ ਇੱਕ ਆਦਰਸ਼ ਸਿੱਖ ਮਹਿਲਾ ਬਣਨ ਲਈ ਤਿਆਰ ਹੈ। ਉਹਨਾਂ ਨੇ ਆਪਣੀ ਧੀ ਦਾ ਹੱਥ ਗੁਰੂ ਗੋਬਿੰਦ ਸਿੰਘ ਜੀ ਵਾਸਤੇ ਮੰਗਿਆ। ਗੁਰੂ ਗੋਬਿੰਦ ਸਿੰਘ ਜੀ ਮਾਤਾ ਜੀ ਨੇ ਇਹ ਰਿਸ਼ਤਾ ਸਵੀਕਾਰ ਕਰ ਲਿਆ। 4 ਅਪ੍ਰੈਲ 1684 ਨੂੰ ਅਨੰਦਪੁਰ ਸਾਹਿਬ ਵਿਖੇ ਇੱਕ ਵਿਸ਼ਾਲ ਸਮਾਗਮ ਹੋਇਆ। ਸਿੱਖ ਸੰਗਤ ਤੋਂ ਲੈ ਕੇ ਪਹਾੜੀ ਰਾਜਿਆਂ ਤੱਕ ਹਰ ਕੋਈ ਇਸ ਵਿਆਹ ਦਾ ਗਵਾਹ ਬਣਨ ਆਇਆ। ਵਿਆਹ ਸਮੇਂ ਮਾਤਾ ਸੁੰਦਰੀ ਜੀ ਬਹੁਤ ਹੀ ਸਾਦੇ ਢੰਗ ਨਾਲ ਤਿਆਰ ਹੋਏ ਅਤੇ ਬਹੁਤ ਹੀ ਸ਼ਰਧਾਵਾਨ ਦਿਖ ਰਹੇ ਸਨ।
ਉਹ ਗੁਰੂ ਘਰ ਦੀ ਮਰਿਆਦਾ ਨੂੰ ਆਪਣੇ ਹਿਰਦੇ ਵਿੱਚ ਰੱਖ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਸਾਥੀ ਬਣਨ ਲਈ ਤਿਆਰ ਸਨ। ਇਹ ਵਿਆਹ ਸਿਰਫ ਇੱਕ ਪਰਿਵਾਰਕ ਸੰਬੰਧ ਨਹੀਂ ਸੀ, ਇਹ ਸਿੱਖ ਧਰਮ ਲਈ ਇੱਕ ਨਵਾਂ ਪੜਾਅ ਸੀ। ਹੁਣ ਮਾਤਾ ਸੁੰਦਰੀ ਜੀ ਸਿਰਫ ਇੱਕ ਪਤਨੀ ਹੀ ਨਹੀਂ, ਸਿੱਖ ਪੰਥ ਦੀ ਭਵਿੱਖ ਦੀ ਮਾਤਾ ਵੀ ਬਣ ਰਹੇ ਸਨ। ਪਰ ਇਹ ਸ਼ਾਂਤੀ ਬਹੁਤ ਜ਼ਿਆਦਾ ਦਿਨ ਨਹੀਂ ਰਹੀ। ਅਨੰਦਪੁਰ ਸਾਹਿਬ ਵਿੱਚ ਮੁਸਲਮਾਨ ਹਮਲੇ ਵਧਣ ਲੱਗੇ ਤੇ ਸਿੱਖ ਧਰਮ ਨਵੀਆਂ ਅਜ਼ਮਾਇਸ਼ਾਂ ਵੱਲ ਵਧ ਰਿਹਾ ਸੀ। ਮਾਤਾ ਸੁੰਦਰੀ ਜੀ ਨੇ ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇੱਕ ਨਵੀਂ ਯਾਤਰਾ ਦੀ ਸ਼ੁਰੂਆਤ ਕਰਨੀ ਸੀ। ਪਰ ਇਹ ਯਾਤਰਾ ਸੌਖੀ ਨਹੀਂ ਹੋਣੀ ਸੀ। ਉਹਨਾਂ ਨੇ ਆਪਣੇ ਪਰਿਵਾਰ ਅਤੇ ਆਉਣ ਵਾਲੇ ਸਾਹਿਬਜ਼ਾਦਿਆਂ ਨੂੰ ਕਿਵੇਂ ਸੰਭਾਲਿਆ? ਉਹਨਾਂ ਦੀ ਜ਼ਿੰਦਗੀ ਵਿੱਚ ਅੱਗੇ ਕੀ ਹੋਣ ਜਾ ਰਿਹਾ ਸੀ? ਆਓ ਇਸ ਮਹਾਨ ਮਾਤਾ ਦੀ ਅਗਲੀ ਕਹਾਣੀ ਵੱਲ ਵਧੀਏ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਵਿਆਹ ਤੋਂ ਬਾਅਦ ਮਾਤਾ ਸੁੰਦਰੀ ਜੀ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਅਧਿਆਇ ਸ਼ੁਰੂ ਹੋਇਆ। ਹੁਣ ਉਹ ਸਿਰਫ ਗੁਰੂ ਘਰ ਦੀ ਰਾਣੀ ਨਹੀਂ, ਸਗੋਂ ਆਉਣ ਵਾਲੇ ਸਾਹਿਬਜ਼ਾਦਿਆਂ ਦੀ ਮਾਂ ਵੀ ਸੀ। 26 ਜਨਵਰੀ 1687 ਨੂੰ ਪਾਉਂਟਾ ਸਾਹਿਬ ਵਿੱਚ ਮਾਤਾ ਸੁੰਦਰੀ ਜੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਜਨਮ ਦਿੱਤਾ। ਇਹ ਸਮਾਂ Khalsa Panth ਲਈ ਬਹੁਤ ਖੁਸ਼ੀ ਭਰਿਆ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਘਰ ਨਵਾਂ ਖੁਸ਼ਹਾਲੀ ਭਰਿਆ ਚਾਨਣ ਆਇਆ। ਪਰ ਇਹ ਖੁਸ਼ੀ ਲੰਮੀ ਨਹੀਂ ਰਹੀ। ਗੁਰੂ ਜੀ ਨੂੰ ਮਾਰਚਾਂ ਤੇ ਜੰਗਾਂ ਦਾ ਸਾਹਮਣਾ ਕਰਨਾ ਪਿਆ ਅਤੇ ਮਾਤਾ ਸੁੰਦਰੀ ਜੀ ਨੇ ਆਪਣੇ ਸਾਹਿਬਜ਼ਾਦਿਆਂ ਦੀ ਪਰਵਰਿਸ਼ ਇੱਕ ਧੀਰਜਵਾਨ ਮਾਤਾ ਵਜੋਂ ਕੀਤੀ। ਉਹਨਾਂ ਨੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਬਚਪਨ ਤੋਂ ਹੀ ਧਰਮ, ਨੈਤਿਕਤਾ ਅਤੇ ਸ਼ਸਤਰ ਵਿੱਦਿਆ ਸਿਖਾਈ। ਉਹ ਗੁਰੂ ਗੋਬਿੰਦ ਸਿੰਘ ਜੀ ਦੇ ਮੁਖ ਦੇ ਪਰਛਾਵੇਂ ਵਾਂਗ ਸਨ, ਬਹਾਦਰ, ਸਮਝਦਾਰ ਅਤੇ ਧਰਮ ਲਈ ਆਪਣੀ ਜਾਨ ਦੇਣ ਲਈ ਤਿਆਰ। ਪਰ ਮਾਤਾ ਸੁੰਦਰੀ ਜੀ ਦੀ ਮਮਤਾ ਸਿਰਫ ਮਾਂ ਵਜੋਂ ਹੀ ਨਹੀਂ ਸੀ, ਉਹ ਇੱਕ ਮਜ਼ਬੂਤ ਮਹਿਲਾ ਵੀ ਸਨ, ਜੋ ਜਾਣਦੇ ਸਨ ਕਿ ਗੁਰੂ ਦੇ ਘਰ ਵਿੱਚ ਜਨਮੇ ਪੁੱਤਰ ਪੰਥ ਦੀ ਸ਼ਾਨ ਬਣਨਗੇ। ਜਿਵੇਂ-ਜਿਵੇਂ ਸਾਹਿਬਜ਼ਾਦਾ ਅਜੀਤ ਸਿੰਘ ਵੱਡੇ ਹੋ ਰਹੇ ਸਨ, ਉਹਨਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਵਾਲੀ ਦਲੇਰੀ ਅਤੇ ਮਜ਼ਬੂਤੀ ਨਜ਼ਰ ਆਉਂਦੀ ਸੀ। ਉਹ ਆਪਣੇ ਛੋਟੇ ਭਰਾ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਵੀ ਸ਼ਸਤਰ ਵਿੱਦਿਆ ਅਤੇ ਧਾਰਮਿਕ ਸਿੱਖਿਆ ਦੇ ਰਹੇ ਸਨ। ਪਰ ਮਾਤਾ ਸੁੰਦਰੀ ਜੀ ਦੀ ਮਮਤਾ ਉਹਨਾਂ ਨੂੰ ਅੱਗੇ ਹੋਣ ਵਾਲੇ ਸਭ ਤੋਂ ਵੱਡੇ ਯੁੱਧ ਲਈ ਤਿਆਰ ਕਰ ਰਹੇ ਸੀ। ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹੀ ਸਾਹਿਬਜ਼ਾਦੇ ਖਾਲਸਾ ਦੀ ਇਤਿਹਾਸਿਕ ਸ਼ਹਾਦਤ ਦੇਣਗੇ। ਅਨੰਦਪੁਰ ਸਾਹਿਬ 1699, ਇਹ ਉਹੀ ਥਾਂ ਸੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਵਿਸ਼ਵ ਦਾ ਸਭ ਤੋਂ ਮਹਾਨ ਇਨਕਲਾਬ ਲਿਆ। ਵਿਸਾਖੀ ਦਿਹਾੜੇ ਤੇ ਉਹਨਾਂ ਨੇ Khalsa Panth ਦੀ ਸਾਜਨਾ ਕੀਤੀ। ਪਰ ਇਹ ਨਵੀਂ ਤਾਕਤ ਮੁਗਲ ਹਕੂਮਤ ਨੂੰ ਪਸੰਦ ਨਹੀਂ ਆਈ। ਗੁਰੂ ਗੋਬਿੰਦ ਸਿੰਘ ਜੀ, ਮਾਤਾ ਸੁੰਦਰੀ ਜੀ ਅਤੇ ਉਹਨਾਂ ਦੇ ਸਾਹਿਬਜ਼ਾਦੇ ਹੁਣ ਧਰਮ ਅਤੇ ਸੱਚਾਈ ਦੀ ਰਾਖੀ ਲਈ ਤਿਆਰ ਹੋ ਚੁੱਕਾ ਸੀ। 1699 ਤੋਂ 1704 ਤੱਕ ਅਨੰਦਪੁਰ ਸਾਹਿਬ ਤੇ ਮੁਗਲ ਹਮਲੇ ਵੱਧ ਰਹੇ ਸਨ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਹੌਸਲੇ ਅਤੇ ਬਹਾਦਰੀ ਨਾਲ ਹਰ ਹਮਲੇ ਦਾ ਮੁਕਾਬਲਾ ਕੀਤਾ। ਇਸ ਦੌਰਾਨ ਮਾਤਾ ਸੁੰਦਰੀ ਜੀ ਨੇ ਆਪਣੇ ਘਰ, ਸੰਗਤ ਅਤੇ ਲੰਗਰ ਦੀ ਸੰਭਾਲ ਕੀਤੀ।
ਉਹਨਾਂ ਨੇ ਸਿੱਖ ਮਹਿਲਾਵਾਂ ਵਿੱਚ ਵੀ ਸ਼ਕਤੀ ਅਤੇ ਆਤਮ ਵਿਸ਼ਵਾਸ ਭਰਿਆ। 1704, ਇਹ ਉਹੀ ਸਾਲ ਸੀ ਜਦ ਅਨੰਦਪੁਰ ਸਾਹਿਬ ਦਾ ਵਿਛੋੜਾ ਹੋਇਆ। ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਇਹ ਮਾਤਾ ਸੁੰਦਰੀ ਜੀ ਲਈ ਸਭ ਤੋਂ ਔਖੀ ਘੜੀ ਸੀ, ਜਦੋਂ ਉਹਨਾਂ ਨੇ ਆਪਣੇ ਜੀਵਨ ਦੀ ਸਭ ਤੋਂ ਵੱਡੀ ਪੀੜਾ ਸਹੀ, ਆਪਣੇ ਸਾਹਿਬਜ਼ਾਦਿਆਂ ਤੋਂ ਦੂਰ ਹੋਣ ਦੀ। ਉਹਨਾਂ ਨੂੰ ਪਤਾ ਨਹੀਂ ਸੀ ਕਿ ਇਹ ਵਿਛੋੜਾ ਹਮੇਸ਼ਾ ਲਈ ਹੋਣ ਵਾਲਾ ਹੈ। ਇਸ ਵਿਛੋੜੇ ਤੋਂ ਬਾਅਦ ਮਾਤਾ ਸੁੰਦਰੀ ਜੀ ਨੇ ਸਿੱਖ ਪੰਥ ਨੂੰ ਵਿਗੜਨ ਤੋਂ ਬਚਾਉਣ ਦੀ ਜ਼ਿੰਮੇਵਾਰੀ ਆਪਣੇ ਮੱਥੇ ਲੈ ਲਈ। ਪਰ ਉਹਨਾਂ ਦੀ ਅਸਲ ਅਗਵਾਈ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸ਼ੁਰੂ ਹੋਈ ਸੀ। 1708, ਨੰਦੇੜ, ਸੱਚਖੰਡ ਹਜ਼ੂਰ ਸਾਹਿਬ, Sikh Itihaas ਦਾ ਇੱਕ ਅਜਿਹਾ ਪਲ ਜਦ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਰੀਰ ਨੂੰ ਛੱਡ ਕੇ ਜੋਤੀ ਜੋਤ ਸਮਾ ਗਏ। ਮਾਤਾ ਸੁੰਦਰੀ ਜੀ, ਜੋ ਦਿੱਲੀ ਵਿੱਚ ਸਨ, ਇਹ ਖਬਰ ਸੁਣ ਕੇ ਬਹੁਤ ਦੁਖੀ ਹੋਏ। ਪਰ ਮਾਤਾ ਸੁੰਦਰੀ ਜੀ ਇੱਕ ਆਮ ਮਹਿਲਾ ਨਹੀਂ ਸਨ। ਉਹ ਗੁਰੂ ਗੋਬਿੰਦ ਸਿੰਘ ਜੀ ਦੀ ਸਾਥੀ ਅਤੇ ਉਹਨਾਂ ਦੀ ਸਿੱਖਿਆਵਾਂ ਵਿੱਚ ਪਲੇ ਬੜ੍ਹੇ ਸਨ। ਉਹਨਾਂ ਨੇ ਆਪਣੇ ਦੁੱਖ ਨੂੰ ਕਾਬੂ ਕੀਤਾ ਅਤੇ ਸਿੱਖ ਪੰਥ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਆਪਣੇ ਮੱਥੇ ਲੈ ਲਈ। ਉਹਨਾਂ ਨੇ Bhai Mani Singh ਜੀ ਨੂੰ ਅੰਮ੍ਰਿਤਸਰ ਵਿੱਚ ਸ੍ਰੀ ਹਰਿਮੰਦਰ ਸਾਹਿਬ ਦੀ ਸੰਭਾਲ ਕਰਨ ਲਈ ਭੇਜਿਆ। ਇਹ ਸਿਰਫ ਇੱਕ ਆਦੇਸ਼ ਨਹੀਂ ਸੀ, ਇਹ ਸਿੱਖ ਧਰਮ ਨੂੰ ਦੁਬਾਰਾ ਠੀਕ ਪੈਰਾਂ ਤੇ ਖੜ੍ਹਾ ਕਰਨ ਦੀ ਸ਼ੁਰੂਆਤ ਸੀ। Bhai Mani Singh ਜੀ ਨੂੰ ਗੁਰੂ ਗ੍ਰੰਥ ਸਾਹਿਬ ਦੀ ਸੰਭਾਲ, ਵੱਖ ਵੰਡ ਹੋਈ ਸਿੱਖ ਸੰਗਤ ਨੂੰ ਇਕੱਠਾ ਕਰਨਾ ਅਤੇ ਮੁਗਲ ਹਕੂਮਤ ਦੇ ਹਮਲਿਆਂ ਵਿਰੁੱਧ ਖੜ੍ਹਾ ਹੋਣ ਦਾ ਹੁਕਮ ਦਿੱਤਾ ਗਿਆ। ਮਾਤਾ ਸੁੰਦਰੀ ਜੀ ਨੇ ਦਿੱਲੀ ਵਿੱਚ ਆਪਣਾ ਆਸਰਾ ਬਣਾਇਆ, ਜੋ ਆਉਣ ਵਾਲੇ ਸਿੱਖ ਚੁਣੌਤੀ ਦਾ ਕੇਂਦਰ ਬਣਿਆ। ਉਹਨਾਂ ਨੇ ਚਿੱਠੀਆਂ ਭੇਜ ਕੇ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਹੀ ਅੰਤਿਮ ਗੁਰੂ ਮੰਨਣ ਦੀ ਪ੍ਰੇਰਣਾ ਦਿੱਤੀ। ਉਹ ਹਰ ਪੱਖੋਂ ਸਿੱਖ ਪੰਥ ਨੂੰ ਅੱਗੇ ਵਧਾਉਣ ਲਈ ਕੰਮ ਕਰ ਰਹੇ ਸਨ, ਸੰਗਤਾਂ ਨਾਲ ਸੰਪਰਕ, Sikh Itihaas ਨੂੰ ਸੰਭਾਲਣ ਦੀ ਕੋਸ਼ਿਸ਼ ਅਤੇ ਵੱਖ ਹੋ ਰਹੀ ਖਾਲਸਾ ਸੰਗਤ ਨੂੰ ਮੁੜ ਇਕੱਠਾ ਕਰਨਾ। ਇਸ ਦੌਰਾਨ ਮਾਤਾ ਸੁੰਦਰੀ ਜੀ ਨੇ ਇੱਕ ਬੱਚੇ ਨੂੰ ਗੋਦ ਲਿਆ, ਜਿਸ ਦਾ ਨਾਮ ਅਜੀਤ ਸਿੰਘ ਰੱਖਿਆ ਗਿਆ। ਪਰ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਅਸਲੀ ਸਾਹਿਬਜ਼ਾਦੇ ਨਹੀਂ ਸਨ। ਅਜੀਤ ਸਿੰਘ ਜਦ ਵੱਡਾ ਹੋਇਆ, ਉਸਨੇ ਖੁਦ ਨੂੰ ਗੁਰੂ ਸਾਹਿਬ ਦਾ ਅਸਲੀ ਪੁੱਤਰ ਦੱਸਣ ਦੀ ਕੋਸ਼ਿਸ਼ ਕੀਤੀ ਅਤੇ ਉਹ ਗਲਤ ਕੰਮਾਂ ਨੂੰ ਅੰਜਾਮ ਦੇਣ ਲੱਗਾ, ਪਰ ਮਾਤਾ ਸੁੰਦਰੀ ਜੀ ਨੇ ਇਸ ਨੂੰ ਸਵੀਕਾਰ ਨਹੀਂ ਕੀਤਾ। ਉਹ ਜਾਅਲੀ ਦਾਅਵਿਆਂ ਨੂੰ ਮਨਜ਼ੂਰ ਨਹੀਂ ਕਰ ਸਕਦੇ ਸਨ। ਉਹ ਸੱਚ, ਨਿਆਂ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਲਈ ਅਡਿੱਟ ਰਹੇ। ਮਾਤਾ ਸੁੰਦਰੀ ਜੀ ਨੇ ਆਪਣੀ ਜ਼ਿੰਦਗੀ ਦਾ ਹਰ ਪਲ ਸਿੱਖ ਧਰਮ ਦੀ ਸੇਵਾ ਵਿੱਚ ਲਗਾਇਆ। ਉਹ ਦਿੱਲੀ ਵਿੱਚ ਰਹਿ ਕੇ ਸਿੱਖ ਪੰਥ ਦੀ ਅਗਵਾਈ ਕਰਦੇ ਰਹੇ, ਪਰ ਉਹਨਾਂ ਦੇ ਆਖਰੀ ਦਿਨ ਬਹੁਤ ਚੁੱਪਚਾਪ ਰਹੇ। 1747 ਵਿੱਚ ਮਾਤਾ ਸੁੰਦਰੀ ਜੀ ਨੇ ਆਪਣੇ ਸਰੀਰ ਨੂੰ ਛੱਡ ਦਿੱਤਾ, ਪਰ ਉਹਨਾਂ ਦੀ ਯਾਦ ਅੱਜ ਵੀ ਹਰ ਸਿੱਖ ਦੇ ਦਿਲ ਵਿੱਚ ਜਿੰਦਾ ਹੈ। ਉਹ Sikh Itihaas ਦੀ ਇੱਕ ਅਜਿਹੀ ਹਸਤੀ ਸਨ, ਜਿਨ੍ਹਾਂ ਨੇ ਆਪਣੇ ਦੁੱਖਾਂ ਨੂੰ ਧਰਮ ਦੀ ਖਾਤਰ ਹੋਮ ਕਰ ਦਿੱਤਾ। ਅਸੀਂ ਅੱਜ ਵੀ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਹਾਂ। ਇਹ ਸੀ ਮਾਤਾ ਸੁੰਦਰੀ ਜੀ ਦੀ ਮਹਾਨ ਜੀਵਨ ਦੀ ਕਹਾਣੀ। ਜੇ ਸਾਡੀ ਇਸ ਵੀਡੀਓ ਵਿੱਚ ਕੋਈ ਵੀ ਗਲਤੀ ਹੋਈ ਹੋਵੇ ਤਾਂ ਸਾਨੂੰ ਮਾਫ ਕਰਨਾ।
ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮਾਤਾ ਸੁੰਦਰੀ ਜੀ ਦੀ ਕਹਾਣੀ ਤੁਹਾਡੇ ਤੱਕ ਇਤਿਹਾਸਕ ਸੱਚਾਈ ਦੇ ਨਾਲ ਪਹੁੰਚੇ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ, ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਨਾ ਤਾਂ ਜੋ ਹੋਰ ਵੀ ਸਿੱਖ ਭੈਣ ਭਰਾ ਮਾਤਾ ਜੀ ਦੀ ਕਹਾਣੀ ਬਾਰੇ ਜਾਣ ਸਕਣ। Sikh Itihaas ਦੀਆਂ ਹੋਰ ਅਜਿਹੀਆਂ ਮਹਾਨ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।